ਆਹ ਲੋਹੇ ਦੀਆਂ ਜਰ ਲੱਗੀਆਂ ਵਾਲੀਆਂ ਮੇਖਾਂ ਕਿੱਲਾਂ ਨੇ ਆਪਣੇ ਦੋ ਪੰਜਾਬੀ ਨੌਜਵਾਨਾਂ ਨੂੰ ਸ਼ਿਕਾਰ ਬਣਾ ਲਿਆ ਜੀ ਫਰਾਂਸ ਦੇ ਵਿੱਚ। ਇੱਕ ਤਾਂ ਘਟਨਾ ਤਾਜ਼ੀ ਆ, ਪਹਿਲਾਂ ਇਹ ਸੁਣ ਲਓ ਵੀ ਇਹ ਜਰ ਲੱਗੀਆਂ ਵਾਲੀਆਂ ਮੇਖਾਂ ਹੈ ਕੀ। ਜਿਹੜੇ ਮੇਰੇ ਵੀਰ ਯੂਰਪ ਦੇ ਵਿੱਚ ਜਾਂ ਫਰਾਂਸ ਦੇ ਵਿੱਚ ਪੁਰਾਣੇ ਘਰਾਂ ਦੀ ਮੁਰੰਮਤ ਦਾ ਕੰਮ ਕਰਦੇ ਨੇ, ਬਾਤੀਮਾਂ ਦਾ ਜਿਹੜੇ ਕੰਮ ਕਰਦੇ ਨੇ, ਆਪਾਂ ਕੰਸਟਰਕਸ਼ਨ ਦਾ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ, ਥੋੜ੍ਹਾ ਜਿਹਾ ਸਾਵਧਾਨ ਇਹਨਾਂ ਮੇਖਾਂ ਤੋਂ, ਕਿੱਲਾਂ ਤੋਂ ਬਚਿਆ ਕਰੋ ਜਿਹੜੀਆਂ ਪੁਰਾਣੀਆਂ ਲੱਗੀਆਂ ਹੋਈਆਂ ਨੇ ਘਰਾਂ ਦੇ ਵਿੱਚ, ਬਿਲਡਿੰਗਾਂ ਦੇ ਵਿੱਚ, ਤੇ ਇਹਨਾਂ ਨੂੰ ਜਰ ਲੱਗੀ ਹੁੰਦੀ ਆ। ਤੇ ਇੱਕ ਵੀਰ ਦੇ ਨਾਲ ਕੀ ਹੋਇਆ ਕਿ ਉਸ ਦੀ ਲੱਤ ਦੇ ਵਿੱਚ ਮੇਖ ਖੁੱਭ ਗਈ, ਜਿਹੜੀ ਰੀਸੈਂਟਲੀ ਖਬਰ ਆ, ਮੁੰਡਾ ਉਹ ਬਬੀਨੀ ਦੇ ਹਸਪੀਟਲ ਦੇ ਵਿੱਚ ਐਡਮਿਟ ਆ। ਉਸ ਵੀਰ ਦੇ ਵੀ ਮੇਖ ਲੱਗੀ ਸੀ ਲੱਤ ਦੇ ਵਿੱਚ, ਉਸ ਤੋਂ ਬਾਅਦ ਉਸਨੇ ਇਗਨੋਰ ਕੀਤਾ ਤੇ ਉਸ ਨੂੰ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ, ਤੇ ਜਦੋਂ ਉਸ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਤਾਂ ਉਸਦੇ ਪੂਰੇ ਬਲੱਡ ਦੇ ਵਿੱਚ ਇੱਕ ਮੇਖ ਖੁੱਭਣ ਦੀ ਵਜ੍ਹਾ ਕਰਕੇ ਪੁਰਾਣੀ ਜਰ ਵਾਲੀ ਉਹਦੇ ਸਰੀਰ ਦੇ ਵਿੱਚੋਂ ਇੱਕ ਵਾਇਰਸ ਫੈਲ ਗਿਆ, ਤੇ ਡਾਕਟਰ ਉਸ ਦਾ ਇਲਾਜ ਕਰ ਰਹੇ ਆ, ਪਰ ਉਹ ਆਪਣੇ ਵੱਲੋਂ ਫਿਫਟੀ ਫਿਫਟੀ ਕਹਿ ਰਹੇ ਆ ਡਾਕਟਰ ਕਿ ਇਲਾਜ ਹੋਣਾ ਮੁਸ਼ਕਲ ਆ, ਪਰ ਫਿਰ ਵੀ ਉਹ ਲੱਗੇ ਹੋਏ ਆ। ਪਰਮਾਤਮਾ ਵੀਰ ਨੂੰ ਤੰਦਰੁਸਤੀ ਬਖਸ਼ੇ। ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਫਰਾਂਸ ਵਾਲਿਆਂ ਨੂੰ ਯਾਦ ਹੋਣਾ ਆ, ਉਦੋਂ ਵੀ ਸੇਮ ਇੱਦਾਂ ਦਾ ਕੇਸ ਆਇਆ ਸੀ। ਉਦੋਂ ਵੀ ਇੱਕ ਮੁੰਡੇ ਦੀ ਲੱਤ ਦੇ ਵਿੱਚ ਮੇਖ ਖੁੱਭੀ ਸੀਗੀ ਪੁਰਾਣੀ, ਉਹ ਵੀ ਘਰਾਂ ਦੀ ਮੁਰੰਮਤ ਦਾ ਕੰਮ ਕਰਦਾ ਸੀਗਾ ਤੇ ਮੇਖ ਉਸਦੇ ਖੁੱਭ ਗਈ, ਉਸਨੇ ਵੀ ਇਗਨੋਰ ਕੀਤਾ। ਅੱਠ ਦਿਨ ਉਹ ਘਰੇ ਪਿਆ ਰਿਹਾ, ਪੈਰਾਸੀਟਾਮੋਲ ਗੋਲੀ ਲੈਂਦਾ ਰਿਹਾ, ਡੋਲੋਪ੍ਰਿਨ ਲੈਂਦਾ ਰਿਹਾ, ਤੇ ਅੱਠਵੇਂ ਦਿਨ ਉਸ ਨੂੰ ਐਂਬੂਲੈਂਸ ਵਾਲੇ ਜਦੋਂ ਲੈ ਕੇ ਗਏ ਤੇ ਉਸ ਦਾ ਸਾਰੇ ਸਰੀਰ ਦਾ ਚੈੱਕਅਪ ਕੀਤਾ ਤਾਂ ਉਸ ਦੇ ਵੀ ਵਾਇਰਸ ਪੂਰੇ ਸਰੀਰ ਦੇ ਵਿੱਚ ਫੈਲ ਚੁੱਕਿਆ ਸੀ ਤੇ ਜ਼ਹਿਰ ਉਹਦੀਆਂ ਲੱਤਾਂ ਦੇ ਵਿੱਚ ਫੈਲ ਚੁੱਕਿਆ ਸੀ ਤੇ ਉਸ ਦੀਆਂ ਲੱਤਾਂ ਜਿਹੜੀਆਂ ਆ ਉਹ ਕੱਟਣੀਆਂ ਪਈਆਂ। ਸੋ ਸਾਰੇ ਮੇਰੇ ਵੀਰਾਂ ਨੂੰ, ਨਵਿਆਂ ਨੂੰ, ਪੁਰਾਣਿਆਂ ਨੂੰ ਰਿਕੁਐਸਟ ਹੈ ਕਿ ਆਪਣੀ ਸਿਕਿਉਰਿਟੀ ਵਰਤਿਆ ਕਰੋ। ਕੋਈ ਵੀ ਕਿਸੇ ਵੀ ਤੁਸੀਂ ਘਰ ਦੇ ਵਿੱਚ ਕੰਮ ਕਰਦੇ ਹੋ ਜਾਂ ਕਿਸੇ ਵੀ ਬਿਲਡਿੰਗ ਦੇ ਵਿੱਚ ਕੰਮ ਕਰਦੇ ਹੋ, ਪਲੀਜ਼ ਧਿਆਨ ਦੇ ਨਾਲ ਪੁਰਾਣੀਆਂ ਮੇਖਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਉਹਨਾਂ ਨੂੰ ਹਥੌੜੀ ਦੇ ਨਾਲ ਜਾਂ ਤਾਂ ਪਹਿਲਾਂ ਹੀ ਪੱਟ ਦਿਆ ਕਰੋ, ਇਗਨੋਰ ਨਾ ਕਰਿਆ ਕਰੋ। ਜੇਕਰ ਕਿਸੇ ਵੀਰ ਦੇ ਮੇਖ ਲੱਗ ਵੀ ਜਾਂਦੀ ਆ ਤਾਂ ਉਸ ਦਾ ਤੁਰੰਤ ਡਾਕਟਰ ਤੋਂ ਅਪਾਇੰਟਮੈਂਟ ਲੈ ਕੇ ਐਕਸ਼ਨ ਲਓ, ਇਗਨੋਰ ਨਾ ਕਰੋ ਕਿ ਦਿਹਾੜੀ ਟੁੱਟ ਜਾਊਗੀ। ਦਿਹਾੜੀ ਨਾਲੋਂ ਤੁਹਾਡੀ ਆਪ ਦੀ ਜਾਨ ਕੀਮਤੀ ਹੈ, ਕਿਉਂਕਿ ਤੁਸੀਂ ਕਰਜ਼ਾ ਚੱਕ ਕੇ ਆਏ ਹੋ, ਹਜੇ ਤੁਹਾਡੇ ਪੇਪਰ ਬਣਨੇ ਆ, ਬਹੁਤ ਕੁਛ ਕਰਨਾ ਜ਼ਿੰਦਗੀ ਦੇ ਵਿੱਚ। ਜਿਹੜਾ ਆਹ ਰੀਸੈਂਟਲੀ ਕੇਸ ਆਇਆ, ਮੁੰਡਾ ਬਬੀਨੀ ਦੇ ਹਸਪੀਟਲ ਦੇ ਵਿੱਚ ਐਡਮਿਟ ਹੈ, ਮੁੰਡੇ ਨੂੰ ਸਿਰਫ ਆਏ ਨੂੰ ਹਜੇ ਨੌ ਮਹੀਨੇ ਹੋਏ ਆ ਤੇ ਵੀਰ ਕਰਜ਼ਾ ਚੱਕ ਕੇ ਆਇਆ, ਤੇ ਨੌਵੇਂ ਮਹੀਨੇ ਹੀ ਵੀਰ ਨੂੰ ਜਿਹੜੇ ਕਿ ਆਹ ਇੱਦਾਂ ਦੀ ਪ੍ਰੋਬਲਮ ਹੋ ਗਈ ਹੈ ਤੇ ਹਸਪੀਟਲ ਦੇ ਵਿੱਚ ਮੁੰਡਾ ਉਹ ਐਡਮਿਟ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਮੇਰੇ ਵੀਰ ਆਪੋ ਆਪਣਾ ਵਿਚਾਰ ਰੱਖਣ। ਬਹੁਤ ਬਹੁਤ ਸ਼ੁਕਰੀਆ।